ਇਸ ਪੁਲ ਦੇ ਉੱਤੋਂ ਦੀ ਲੰਘਣ ਵੇਲੇ ਤੁਸੀਂ ਵੀ ਸਤਰਕ ਰਹਿਓ, ਕਿਉਂਕਿ ਪੁਲ ਦੇ ਥੱਲੋਂ ਦੀ ਨਿਕਲਣ ਵਾਲੀ ਨਹਿਰ 'ਚ ਵੱਡਾ ਪਾੜ ਪੈ ਗਿਆ, ਜਿਸ ਦੇ ਕਾਰਨ ਆਸ-ਪਾਸ ਦੇ ਪਿੰਡਾਂ ਅਤੇ ਸ਼ਹਿਰਾਂ 'ਚ ਕਦੇ ਵੀ ਪਾਣੀ ਤਬਾਹੀ ਮਚਾ ਸਕਦਾ ਤੇ ਕਦੇ ਵੀ ਤੁਹਾਡੀ ਗੱਡੀ ਪੁਲ ਤੋਂ ਸਿੱਧੀ ਨਹਿਰ 'ਚ ਗੋਤੇ ਖਾ ਸਕਦੀ ਹੈ। ਦਰਅਸਲ ਇਹ ਤਸਵੀਰਾਂ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦੇ ਦੀਨਾਨਗਰ ਦੇ ਨੇੜਲੇ ਪਿੰਡ ਧਮਰਾਈ ਨਹਿਰ ਤੇ ਬਣੇ ਪੁਲ ਦੀਆਂ ਨੇ, ਜਿਸ ਦੀ ਸੂਚਨਾ ਮਿਲਦੇ ਹੀ ਨਹਿਰੀ ਵਿਭਾਗ ਹਰਕਤ ਵਿੱਚ ਆਇਆ ਤੇ ਫਿਰ ਵੱਟੇ ਪਾ ਕੇ ਪੁਲ ਨੂੰ ਠੀਕ ਕੀਤਾ ਜਾ ਰਿਹਾ। ਉੱਥੇ ਹੀ ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲੋਕਾਂ ਨੇ ਪੀ ਡਬਲਯੂ ਡੀ ਵਿਭਾਗ ਨੂੰ ਇਸ ਦਾ ਜ਼ਿੰਮੇਵਾਰ ਠਹਿਰਾਇਆ ਹੈ।
ਪਿੰਡ ਧਮਰਾਈ ਆ ਜੀ, ਮੈਂ ਸਤਨਾਮ ਸਿੰਘ ਧਮਰਾਈ ਦਾ ਵਾਸੀ ਹਾਂ। ਸਾਡੀ ਸੱਤਰ ਬਹੱਤਰ ਸਾਲ ਦੀ ਉਮਰ ਹੋ ਗਈ ਆ। ਸਾਡੀ ਹੋਸ਼ ਤੋਂ ਪਹਿਲਾਂ ਦਾ ਪੁਲ ਬਣਿਆ ਜੀ। ਇਹ ਇਹ ਬਿਲਕੁਲ ਪੁਲ ਥੱਲਿਓਂ ਖਤਮ ਹੋ ਗਿਆ ਦਾ। ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ। ਜਿਹੜੀ ਸ਼ਰਾਬ ਫੈਕਟਰੀ ਬਣੀ ਆ, ਉਹਦੇ 'ਤੇ ਬਹੁਤ ਬੜੇ ਬੜੇ ਤਗੜੇ ਟਾਵਰ ਤੇ ਗੱਡੀਆਂ, ਬਹੁਤ ਭ- ਭਾਰੀ ਗੱਡੀਆਂ ਆਉਂਦੀਆਂ ਨੇ, ਜਿਸ ਕਾਰਨ ਇਹ ਗੱਡੀਆਂ ਦੇ ਕ- ਚੱਕੀ ਚੋਂ ਕ੍ਰੈਸ਼ਰਾਂ ਵਾਲੀ ਗੱਡੀਆਂ, ਦਸ ਟਾਇਰੀ, ਅਠਾਰਾਂ ਟਾਇਰੀ ਗੱਡੀਆਂ ਆਉਣ ਦੀਆਂ ਬਹੁਤ ਜ਼ਿਆਦਾ। ਇਹ ਪੁਲ ਬਹੁਤ ਕਮਜ਼ੋਰ ਹੋਇਆ। ਜਿਹੜਾ ਪੁਲ ਬਣਿਆ ਨਵਾਂ, ਉਹ ਬਿਲਕੁਲ ਹੀ ਖਤਮ ਹੈ ਪੁਲ। ਉਹ ਜਿਸ ਵੇਲੇ ਗੱਡੀ ਲੰਘਦੀ ਹੈ, ਜੰਪ ਕਰਦਾ। ਇਸ ਕਰਕੇ ਸੈਂਟਰ 'ਚ ਕਰੈਕ ਹੋ ਗਿਆ ਸੀ। ਨਵਾਂ ਪੁਲ ਜਿਹੜਾ ਬਣਿਆ ਹੁਣ ਲੋਹੇ ਦਾ, ਉਹ ਕਰੈਕ ਹੋ ਗਿਆ ਸੀ ਤੇ ਦੂਸਰਾ ਪੁਲ ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ। ਸਾਡੇ ਸਰਪੰਚ ਸਾਹਿਬ, ਧਮਰਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ, ਉਸੇ ਵੇਲੇ ਆ ਕੇ ਅਫਸਰਾਂ ਨੂੰ ਇਨਫੋਰਮੇਸ਼ਨ ਦੇ ਕੇ ਤੇ ਮੁੜ ਕੇ ਜੇਸੀਬੀ ਲਿਆ ਕੇ ਦੂਸਰਾ ਪੁਲ ਚਾਲੂ ਕਰਾਇਆ।
ਕੀ ਲੱਗਦਾ ਭਾਈ, ਉਹ ਪੁਲ ਕਾਫੀ ਦੇਰ ਦਾ ਬਣਿਆ, ਕੀ ਉਹ ਖਰਾਬ ਆ, ਕੋਈ ਸਹੀ ਨਹੀਂ ਬਣਿਆ ਜਿਹੜਾ ਮਤਲਬ ਕਿ ਉਹ ਜਿਹੜਾ ਨਵਾਂ ਪੁਲ ਬਣਿਆ?
ਕਿਹੜਾ ਜੀ? ਉਹ ਜੀ ਹੁਣ ਬਣਾਇਆ ਵਾ, ਬਿਲਕੁਲ ਹੀ ਬੇਕਾਰ ਬਣਿਆ। ਉਹ 'ਚ ਵਿੱਚ ਹੇਰਾ ਫੇਰੀ, ਲੁੱਟ ਖਸੁੱਟ ਬੜੀ ਹੋਈ ਆ।
ਸਪਲਾਈ ਚੱਲਣ ਨਾਲ ਥੋੜਾ ਜਿਹਾ ਸਾਡੇ ਨਹਿਰੀ ਇੱਕ ਲੱਖ ਬੁਰਜੀ ਦੇ ਲੈਫਟ ਸਾਈਡ ਤੇ ਘਾਰਾ ਜਿਹਾ ਪਿਆ ਵਾ। ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ, ਉਦੋਂ ਹੀ ਆਪਾਂ ਠੇਕੇਦਾਰ ਨੂੰ ਅਲਾਟ ਕਰਤਾ ਕੰਮ ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ, ਇੱਥੇ ਵਾਇਰ ਕ੍ਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਜੋ ਵੀ ਤੁਸੀਂ ਵੇਖ ਰਹੇ ਹੋ ਸਾਰਾ ਮਹਿਕਮੇ ਨੇ ਆਪਣਾ ਜਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ਠੇਕੇਦਾਰ ਨੇ ਸਟਾਰਟ ਕਰਤਾ ਵਾ। ਵਿਦਇਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ, ਬਾਕੀ ਦੋ ਤਿੰਨ ਦਿਨਾਂ 'ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ।
ਨਹੀਂ, ਟੁੱਟ- ਟੁੱਟ- ਟੁੱਟਣ ਦੀ ਕਿਉਂ ਆਏ? ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ?
ਨਹੀਂ, ਪਹਿਲਾਂ ਤਾਂ ਕੋਈ ਡਰ ਨਹੀਂ ਹੈ, ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ, ਟੁੱਟਣ ਦਾ ਪਤਾ ਨਹੀਂ ਹੁੰਦਾ।
ਸਰਪੰਚ ਸਾਹਿਬ, ਆ ਜਾਓ ਯਾਰ, ਆ ਜਾਓ ਯਾਰ।
ਇਹ ਜਿਹੜੀ ਪੱਟਰੀ ਹੈ ਕੱਚੀ ਹੁੰਦੀ ਹੈ, ਇਸ ਕਰਕੇ ਥੋੜੀ ਇਰੋਜ਼ਨ ਹੋ ਗਈ ਹੈ, ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਐਨ ਐਸ ਐਲ ਲੈਵਲ ਕਾਫੀ ਹਾਈ ਹੈ, ਸਟੈਗ ਇਹਦੇ ਕ- ਲੱਗੇ ਆ ਪੱਥਰ ਦੇ, ਕਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਸ- ਅ, ਕਰੇਟ ਤੇ।
ਪਤਾ ਲੱਗਾ ਪੁਲ ਪਹਿਲਾਂ ਵੀ ਮਾੜਾ ਜਿਹਾ ਇੱਥੋਂ ਆਵਾਜਾਈ ਲੰਘਦੀ ਸੀ, ਦੂਜਾ ਪੁਲ ਚਾਲੂ ਨਹੀਂ ਕੀਤਾ ਡਿਪਾਰਟਮੈਂਟ ਨੇ।
ਦੂਸਰਾ ਪੁਲ ਬੀ ਐਂਡ ਆਰ ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ। ਫਿਲਹਾਲ ਦੋ ਤਿੰਨ ਦਿਨਾਂ ਦਾ ਉਹ ਸਟਾਰਟ ਆ, ਕੱਲ੍ਹ ਤੋਂ ਉਹਨਾਂ ਨੇ ਮੇਰੇ ਖਿਆਲ ਸਟਾਰਟ ਕਰਤਾ, ਉਹ ਉਹਨਾਂ ਨੂੰ ਐਂਡ ਤੇ ਆ।
ਪਾਣੀ ਪਾਣੀ ਸਪਲਾਈ
ਪਾਣੀ ਦੀ ਸਪਲਾਈ ਜਿਹੜੀ ਆ ਥੋੜ੍ਹੀ ਜਿਹੀ ਘੱਟ ਕਰਾਈ ਆ ਪਿੱਛੋਂ, ਅ ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਂਗੇ ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ।
ਤੇ ਟ੍ਰੈਫਿਕ ਜਿਹੜੀ ਚੱਲਦੀ ਵੀ ਹੈ ਬਿਲਕੁਲ।
ਟ੍ਰੈਫਿਕ ਚੱਲ ਰਹੀ ਹੈ ਬੀ ਐਂਡ ਆਰ ਦੇ ਬ੍ਰਿਜ ਤੋਂ।
ਅਧਿਕਾਰੀ ਨੇ ਲੋਕਾਂ ਨੂੰ ਭਰੋਸਾ ਦਿਵਾਇਆ, ਕਿਹਾ ਕਿ ਅਸੀਂ ਕੰਮ ਸ਼ੁਰੂ ਕਰ ਦਿੱਤਾ ਅਤੇ ਜਲਦ ਹੀ ਪੂਰਾ ਕਰ ਦਿੱਤਾ ਜਾਵੇਗਾ। ਘਬਰਾਉਣ ਦੀ ਕੋਈ ਲੋੜ ਨਹੀਂ ਹੈ ਤੇ ਨਾ ਹੀ ਚਿੰਤਾ ਕਰਨ ਦੀ ਲੋੜ ਹੈ, ਟੀਮਾਂ ਜੁਟੀਆਂ ਹੋਈਆਂ ਨੇ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।